ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਜੋ ਕਿ ਆਪਣੀਆਂ ਕਣਕਾਂ ਨੇ ਲਗਭਗ ਨਿਸਾਰਾ ਲੈ ਰਹੀਆਂ ਨੇ, ਜੋ ਅਗੇਤੀ ਬਿਜਾਈ ਹੋਈ ਸੀ। ਉਹਦੇ ਵਿੱਚ ਇੱਕ ਸਮੱਸਿਆ ਵੇਖਣ ਨੂੰ ਆ ਰਹੀ ਕਿ ਕਣਕ ਦੇ ਵਿੱਚ ਕਿਤੇ ਨਾ ਕਿਤੇ ਆਪਣੇ ਛਿੱਟੇ ਖਾਲੀ ਨਜ਼ਰ ਆ ਰਹੇ ਨੇ। ਉਹਦਾ ਕੀ ਕਾਰਨ ਬਣਿਆ ਕਿ ਉਹ ਛਿੱਟੇ ਖਾਲੀ ਕਿਵੇਂ ਰਹੇ, ਖਾਲੀ ਰਹਿਣ ਦਾ ਕੀ ਕਾਰਨ ਹੈ, ਉਹਦੇ ਬਾਰੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੇ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਜਿਵੇਂ ਕਿ ਆਪਾਂ ਨੂੰ ਪਤਾ, ਜਿਹੜੀਆਂ ਅਗੇਤੀਆਂ ਬੀਜੀਆਂ ਕਣਕਾਂ ਸੀ, ਲਗਭਗ ਹੁਣ 100% ਨਿਸਾਰਾ ਕਰ ਚੁੱਕੇ ਆ, ਜੋ ਕਿ ਅਕਤੂਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਬਿਜਾਈ ਹੋਈ ਸੀ ਤੇ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ। ਉਹ ਕਣਕਾਂ ਲਗਭਗ 110-20 ਦਿਨਾਂ ਦੇ ਨੇੜੇ ਪਹੁੰਚਣ ਵਾਲੀਆਂ ਨੇ ਤੇ ਉਹ ਲਗਭਗ ਆਪਣਾ ਨਿਸਾਰਾ ਕੰਪਲੀਟ ਕਰ ਚੁੱਕੇ ਨੇ। ਪਰ ਨਿਸਾਰਾ ਹੋਣ ਤੋਂ ਬਾਅਦ ਜਦੋਂ ਛਿੱਟੇ ਬਾਹਰ ਆਏ ਨੇ ਤਾਂ ਇੱਕ ਸਮੱਸਿਆ ਨਜ਼ਰ ਆ ਰਹੀ ਹੈ, ਜੋ ਕਿ ਕਣਕ ਦੇ ਵਿੱਚ ਛਿੱਟੇ ਖਾਲੀ ਰਹਿ ਰਹੇ ਨੇ। ਤਾਂ ਕਿਸਾਨ ਵੀਰ ਬੜੇ ਘਬਰਾਏ ਹੋਏ ਵੀ ਇਹਦਾ ਕੀ ਕਾਰਨ ਹੈ। ਤਾਂ ਇਹਦੇ ਦੋ ਤਿੰਨ ਕਾਰਨ ਨੇ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ, ਜਿਵੇਂ ਹੀ ਕਣਕ ਨੇ ਨਿਸਾਰਾ ਕਰਿਆ ਤਾਂ ਆਪਾਂ ਨੂੰ ਪਤਾ ਚੱਲਣ ਲੱਗਿਆ ਕਿ ਹੁਣ ਕਿਤੇ ਨਾ ਕਿਤੇ ਛਿੱਟੇ ਆਪਣੇ ਖਾਲੀ ਨਜ਼ਰ ਆ ਰਹੇ ਆ। ਉਹਦੀਆਂ ਕੀ ਨਿਸ਼ਾਨੀਆਂ ਕਿ ਉਹ ਛਿੱਟਾ ਖਿਲ ਰਿਹਾ ਜਾਂ ਮਿਲਦਾ ਆਪਾਂ ਨੂੰ, ਤੇ ਜਾਂ ਉਹ ਲਾਲ ਭਾਅ ਜੀ ਮਾਰਦਾ ਜਾਂ ਚਿੱਟੇ ਜਿਹੇ ਰੰਗ ਦੀ, ਤਾਂ ਉਸ ਤੋਂ ਆਪਾਂ ਵੇਖ ਸਕਦੇ ਹਾਂ ਕਿ ਇਹ ਛਿੱਟੇ ਖਾਲੀ ਨੇ। ਉਹਦੇ ਕਾਰਨ ਕੀ ਹੈ? ਜਾਂ ਤਾਂ ਮੰਨ ਲਓ ਵੀ ਲੇਟ ਕੋਈ, ਜਿਵੇਂ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਛਿੱਟਾ ਖਾਲੀ ਹੈ ਤੇ ਇਹਦੇ ਮੰਨ ਲਓ ਵੀ ਕਲਰ ਵੀ ਹੋਰ ਹੀ ਚਿੱਟਾ ਲਾਲ ਜਿਹਾ, ਤੇ ਉਸ ਤੋਂ ਬਾਅਦ ਇਹਦੇ ਵਿੱਚ ਮੰਨ ਲਓ ਵੀ ਪ੍ਰੋਪਰ ਨਾ ਹੀ ਤਾਂ ਬੂਰ ਪੈ ਰਿਹਾ ਤੇ ਮੰਨ ਲਓ ਛਿੱਟਾ ਖਾਲੀ ਲੱਗਦਾ ਇਹ। ਤਾਂ ਇਹਦਾ ਮੇਨ ਕਾਰਨ ਕੀ ਬਣਿਆ? ਜਾਂ ਤਾਂ ਕਿਸਾਨ ਵੀਰਾਂ ਨੇ ਜਿਨ੍ਹਾਂ ਨੇ ਲੇਟ ਨਦੀਨ ਨਾਸ਼ਕ ਕੀਤਾ, ਕੋਈ 2,4-D ਵਰਗਾ ਸਾਲਟ ਜਦੋਂ ਕਣਕ ਪਾਈਪ ਦੇ ਵਿੱਚ ਸੀ ਉਸ ਟਾਈਮ ਕੀਤਾ, ਤਾਂ ਉਹਦਾ ਕਾਰਨ ਵੀ ਹੋ ਜਾਂਦਾ। ਉਹਦੇ ਨਾਲ ਕਈ ਵਾਰ ਛਿੱਟੇ ਜਿਹੜੇ ਟੇਢੇ ਮੇਢੇ ਹੋ ਜਾਂਦੇ ਆ, ਪੱਤਾ ਫੋਲਡ ਹੋ ਜਾਂਦਾ ਤੇ ਜਾਂ ਫਿਰ ਛਿੱਟਾ ਖਾਲੀ ਰਹਿ ਜਾਂਦਾ। ਪਰ ਜਿਹੜੀ ਇਹ ਸਮੱਸਿਆ, ਇਹ ਜ਼ਿਆਦਾਤਰ ਆਪਣੇ ਬੀਤੇ ਦਿਨ ਜਿਹੜੇ ਫਰਵਰੀ ਦੇ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਠੰਡ ਪਈ ਹੈ, ਕੋਰੇ ਦੇ ਕਾਰਨ ਹੁੰਦਾ ਇਹ ਚੀਜ਼। ਇਹ ਕੋਰੇ ਦਾ ਅਟੈਕ ਉਹਨਾਂ ਕਣਕਾਂ ਦੇ ਵਿੱਚ ਹੋਇਆ ਜਿਹੜੀ ਅਗੇਤੀ ਬਿਜਾਈ ਹੋਈ ਸੀ, ਜੋ ਅਕਤੂਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ ਬੀਜੀ ਗਈ ਸੀ ਤੇ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ, ਕਿਉਂਕਿ ਜਦੋਂ ਉਹਦੇ ਵਿੱਚ ਗੋਭ ਭਰਨਾ ਸਟਾਰਟ ਹੋਈ ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਠੰਡ ਪਈ। ਕੋਲਡ ਡੇ ਵਾਰਨਿੰਗ ਵੀ ਆਪਾਂ ਨੂੰ ਠੰਡ ਦੀਆਂ ਵਾਰਨਿੰਗ ਆਉਂਦੀਆਂ ਰਹੀਆਂ। ਤਾਂ ਹੁਣ ਜ਼ਿਮੀਂਦਾਰ ਸੋਚਣਗੇ ਵੀ ਕੋਰਾ ਤਾਂ ਇਸ ਵਾਰ ਜੰਮਿਆ ਹੀ ਨਹੀਂ ਵੱਟਾਂ ਦੇ ਉੱਪਰ, ਆਪਾਂ ਵੱਟਾਂ ਬੰਨਿਆ ਤੇ ਵੇਖਿਆ ਨਹੀਂ ਕੋਰਾ ਜੰਮਣ ਨੂੰ। ਚਲੋ ਆਪਣੇ ਏਰੀਏ ਦੇ ਵਿੱਚ ਨਹੀਂ ਜੰਮਿਆ, ਕਿਤੇ ਨਾ ਕਿਤੇ ਕੋਈ ਗੜੇਮਾਰੀ ਹੋਈ ਜਾਂ ਹੋਰ ਠੰਡ ਮੰਨ ਲਓ ਵੀ ਜ਼ਿਆਦਾ ਪਈ, ਤਾਂ ਉਸ ਟਾਈਮ ਕਣਕ ਸੀ ਜਿਹੜੀ ਆਪਣੀ ਉਹ ਮੰਨ ਲਓ ਪਾਈਪ ਦੇ ਵਿੱਚ ਸੀ ਜਿਹੜਾ ਛਿੱਟਾ ਸੀ, ਤਾਂ ਉਸ ਦੇ ਉੱਪਰ ਉਹਦਾ ਇਫੈਕਟ ਪੈ ਗਿਆ ਠੰਡ ਦਾ, ਜਿਹਦੇ ਕਰਕੇ ਇਹ ਸਮੱਸਿਆ ਆ ਰਹੀ ਹੈ।
ਤਾਂ ਇਹ ਤੋਂ ਕੋਈ ਬਹੁਤਾ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਹੁਣ ਇਸ ਛਿੱਟੇ ਨੂੰ ਭਰਨ ਲਈ ਆਪਾਂ ਕਿੰਨਾ ਕੁਛ ਕੋਈ ਸਪਰੇਅ ਕਰ ਲਓ, ਕੁਛ ਵੀ ਕਰ ਲਓ, ਇਹਦਾ ਕੋਈ ਹੱਲ ਨਹੀਂ ਹੈਗਾ ਪ੍ਰੋਪਰ। ਇਹਦਾ ਕਾਰਨ ਕੀ ਇਹੀ ਬਣਿਆ ਕਿ ਮੌਸਮ ਦੀ ਮਾਰ ਹੈ ਇਹ, ਕੋਈ ਫੰਗਸ ਨਹੀਂ ਹੈਗੀ, ਕੁਛ ਨਹੀਂ ਹੈਗਾ, ਇਹ ਮੌਸਮ ਕਰਕੇ ਹੋਇਆ ਜੋ ਵੀ ਹੋਇਆ। ਕਣਕਾਂ ਜਿਵੇਂ ਕਿ ਆਪਾਂ ਨੂੰ ਪਤਾ ਅਗੇਤੀਆਂ ਬੀਜੀਆਂ ਸੀ ਜਿਹੜੀਆਂ, ਪਹਿਲਾਂ ਤਾਂ ਉਹ ਡੰਡੀ ਚੜ੍ਹ ਗਈਆਂ ਸੀ। ਡੰਡੀ ਚੜ੍ਹਨ ਦਾ ਕਾਰਨ ਇਹ ਹੁੰਦਾ ਕਿ ਉਹਦੇ ਵਿੱਚ ਛਿੱਟਾ ਬਣਨਾ ਸ਼ੁਰੂ ਹੋ ਜਾਂਦਾ। ਫਿਰ ਅਚਾਨਕ ਹੀ ਮੌਸਮ ਚੇਂਜ ਹੋਇਆ, ਠੰਡ ਪੈਣ ਲੱਗੀ, ਤਾਂ ਠੰਡ ਬਹੁਤ ਜ਼ਿਆਦਾ ਪੈ ਗਈ, ਜਿਹਦੇ ਕਰਕੇ ਇਹ ਛਿੱਟੇ ਜਿਹੜੇ ਮੰਨ ਲਓ ਬਾਹਰ ਆਏ ਤਾਂ ਇਹ ਨਪੁੰਸਕ ਹੋ ਗਏ, ਯਾਨੀ ਕਿ ਡੈੱਡ ਹੋ ਗਏ। ਇਹਦੇ ਵਿੱਚ ਉਹ ਪ੍ਰਕਿਰਿਆ ਨਹੀਂ ਚੱਲ ਰਹੀ ਜੋ ਕਿ ਇੱਕ ਆਮ ਛਿੱਟੇ ਦੇ ਵਿੱਚ ਚੱਲਣੀ ਚਾਹੀਦੀ ਹੈ। ਕਿਉਂਕਿ ਜਿਵੇਂ ਵੇਖਿਆ ਜਾਵੇ ਜੋ ਵੀ ਕਣਕ ਦੀ ਫਸਲ ਹੈ, ਇਹ ਲਗਭਗ ਮੰਨ ਲਓ 75 ਤੋਂ 85 ਦਿਨਾਂ ਦੇ ਵਿੱਚ ਨਿਸਾਰਾ ਸ਼ੁਰੂ ਕਰ ਲੈਂਦੀ ਹੈ, ਪਰ ਆਪਣੇ ਏਰੀਏ ਦੇ ਵਿੱਚ ਮੌਸਮ ਚੇਂਜ ਹੋਣ ਦੇ ਕਾਰਨ 110, 90, 100, 110 ਦਿਨਾਂ ਦੇ ਵਿੱਚ ਨਿਸਾਰਾ ਕਰਦੀਆਂ ਨੇ। ਤਾਂ ਜਿੰਨਾ ਟਾਈਮ ਕਣਕ ਜੋ ਵੀ ਫਸਲ ਆਪਣੀ ਕਣਕ ਦੀ ਹੈ ਇਹ ਪਾਈਪ ਦੇ ਵਿੱਚ ਰਹਿੰਦੀ ਆ, ਉਹਦਾ ਲੰਮਾ ਟਾਈਮ ਪਾਈਪ ਦੇ ਵਿੱਚ ਰਹਿਣ ਦਾ ਇਹੀ ਕਾਰਨ ਹੈ ਕਿ ਉਹਨੂੰ ਬਾਹਰ ਆਉਣ ਲਈ, ਛਿੱਟੇ ਨੂੰ ਬਾਹਰ ਲੈ ਕੇ ਆਉਣ ਲਈ ਇੱਕ ਚੰਗਾ ਮੌਸਮ ਨਹੀਂ ਮਿਲਦਾ। ਬਾਹਰ ਚੰਗਾ ਮੌਸਮ ਨਾ ਮਿਲਣ ਕਰਕੇ ਪਾਈਪ ਦੇ ਵਿੱਚ ਉਹ ਸਮਾਂ ਉਹਦਾ ਜਿਹੜਾ ਕਿ ਪਾਈਪ ਦੇ ਵਿੱਚ ਹੀ ਸਮਾਂ ਲੰਘਦਾ, ਤਾਂ ਉਸ ਤੋਂ ਬਾਅਦ ਜਿਵੇਂ ਹੀ ਛਿੱਟਾ ਬਾਹਰ ਆਉਂਦਾ ਪਾਈਪ ਦੇ ਵਿੱਚ, ਕਈ ਵਾਰ ਕੀ ਹੁੰਦਾ ਜਿਵੇਂ ਕੋਈ ਮੌਸਮ ਚੇਂਜ ਹੋ ਗਿਆ, ਜ਼ਿਆਦਾ ਗਰਮੀ ਹੋ ਗਈ ਜਾਂ ਜ਼ਿਆਦਾ ਠੰਡ ਹੋ ਗਈ, ਉਹਦੇ ਕਰਕੇ ਇਹ ਸਮੱਸਿਆਵਾਂ ਆ ਜਾਂਦੀਆਂ ਨੇ। ਤਾਂ ਹੁਣ ਇਹਨੂੰ ਹੱਲ ਕਰਨ ਲਈ ਆਪਾਂ ਨੂੰ ਕਿਸੇ ਵੀ ਬਾਜ਼ਾਰ 'ਚੋਂ ਲਿਆ ਕੇ ਕੋਈ ਵੀ ਪ੍ਰੋਡਕਟ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਮੌਸਮ ਦੀ ਮਾਰ ਹੈ। ਇਸ ਕਰਕੇ ਇਹਦਾ ਮੰਨ ਲਓ ਜੋ ਹੋਣਾ ਸੀ ਉਹ ਹੋ ਗਿਆ। ਇਹ ਜ਼ਿਆਦਾ ਅਗੇਤੀਆਂ ਵਰਾਇਟੀਆਂ ਦੇ ਵਿੱਚ ਹੀ ਸਮੱਸਿਆ ਆਈ ਹੈ, ਹੋਰ ਕੋਈ ਬਹੁਤ ਜ਼ਿਆਦਾ ਜ਼ਿਆਦਾ ਵੀ ਨਹੀਂ ਹੈਗੀ, ਕਿਤੇ ਨਾ ਕਿਤੇ ਵੇਖਣ ਨੂੰ ਮਿਲੂਗੀ ਤੁਹਾਨੂੰ। ਨੋਰਮਲ ਜੇ ਇਹਨੂੰ ਚੈੱਕ ਕਰਨਾ ਤੁਸੀਂ ਸਵੇਰ ਦੇ ਟਾਈਮ ਸੂਰਜ ਵੱਲ ਮੂੰਹ ਕਰਕੇ ਵੇਖਾਂਗੇ ਤਾਂ ਆਪਾਂ ਨੂੰ ਛਿੱਟੇ ਖਾਲੀ ਜਿਹੇ ਨਜ਼ਰ ਆਉਣਗੇ, ਚਿੱਟੇ ਜਿਹੇ ਅਤੇ ਲਾਲ ਜਿਹੇ। ਤਾਂ ਉਸ ਤੋਂ ਹਿਸਾਬ ਲਾ ਸਕਦੇ ਕਿ ਇਹ ਠੰਡ ਦੀ ਮਾਰ ਹੈ, ਇਹਦੇ ਵਿੱਚ ਹੋਰ ਕੋਈ ਵੱਡੀ ਸਮੱਸਿਆ ਨਹੀਂ ਹੈਗੀ। ਤਾਂ ਇਸ ਕਰਕੇ ਤੁਸੀਂ ਬਾਜ਼ਾਰ ਦੇ ਵਿੱਚੋਂ ਕੋਈ ਸਪਰੇਅ ਕਰਨ ਦੀ ਜ਼ਰੂਰਤ ਨਹੀਂ, ਤੁਹਾਨੂੰ ਲੈ ਕੇ ਕੋਈ ਫਾਲਤੂ ਖਰਚਾ ਕਰਨ ਦੀ ਜ਼ਰੂਰਤ ਨਹੀਂ। ਹਾਂ, ਜੇ ਤੁਸੀਂ ਕਰਨਾ ਚਾਹੁੰਦੇ ਹੋ ਹੁਣ ਮੰਨ ਲਓ ਜੇ ਤੁਹਾਡਾ ਬੂਰ ਪੈ ਚੁੱਕਿਆ, ਬੂਰ ਝੜਨ ਦੀ ਮੰਨ ਲਓ ਵੀ ਬੂਰ ਵਾਲੀ ਪ੍ਰਕਿਰਿਆ ਖਤਮ ਹੋ ਗਈ, ਤਾਂ ਤੁਸੀਂ ਇਕੱਲੀ ਪੋਟਾਸ਼ੀਅਮ ਨਾਈਟ੍ਰੇਟ ਕਰ ਸਕਦੇ ਹੋ ਜਾਂ ਇਕੱਲੀ 13-0-45 ਵੀ ਕਰ ਸਕਦੇ ਹੋ ਜਾਂ ਇਕੱਲੀ ਪੋਟਾਸ਼ ਵੀ ਕਰ ਸਕਦੇ ਹੋ। ਅਤੇ ਬਾਕੀ ਕੋਈ ਬਹੁਤਾ ਖਰਚੇ ਦੀ ਜ਼ਰੂਰਤ ਨਹੀਂ, ਕੋਈ ਫੰਗੀਸਾਈਡ ਦੀ ਜ਼ਰੂਰਤ ਨਹੀਂ। ਹਜੇ ਕਣਕ ਦੇ ਵਿੱਚ ਕੋਈ ਤੇਲਾ ਜਾਂ ਚੇਪੇ ਦੀ ਵੀ ਸਮੱਸਿਆ ਨਹੀਂ। ਹਾਂ, ਜਿਹੜੇ ਕਿਸਾਨ ਵੀਰਾਂ ਦੀ ਕਣਕ ਪਾਣੀ ਮੰਗ ਰਹੀ ਹੈ ਉਹ ਹਲਕਾ ਪਾਣੀ ਜ਼ਰੂਰ ਲਾਓ, ਕਿਉਂਕਿ ਜ਼ਿਆਦਾਤਰ ਜ਼ਿਮੀਂਦਾਰਾਂ ਦੀ ਕੀ ਸੋਚ ਹੁੰਦੀ ਹੈ ਕਿ ਪਾਣੀ ਕਣਕ ਨਿਸਾਰਾ ਲੈ ਰਹੀ ਹੋਵੇ, ਪਾਣੀ ਤਾਂ ਪੀ ਜਾਣਾ ਖੇਤ ਨੇ, ਤਾਂ ਜ਼ਿਆਦਾ ਭਰ ਭਰ ਕੇ ਲਾ ਰਹੇ ਹੋ ਤੁਸੀਂ ਪਾਣੀ, ਉਹ ਵੀ ਗਲਤ ਗੱਲ ਹੈ, ਕਿਉਂਕਿ ਜੜ੍ਹਾਂ ਦੇ ਦੁਆਲੇ ਪਾਣੀ ਖੜ੍ਹਾ ਰਹਿਣ ਨਾਲ ਕੁਛ ਕਣਕ ਦਾ ਝਾੜ 'ਤੇ ਇਫੈਕਟ ਪੈਂਦਾ, ਮੰਨ ਲਓ ਵੀ ਝਾੜ ਘਟਦਾ, ਵੱਧਦਾ ਨਹੀਂ। ਕਣਕ ਨੂੰ ਇੱਕ ਹਲਕੀ ਨਮੀ ਦੀ ਜ਼ਰੂਰਤ ਹੁੰਦੀ ਹੈ ਅਤੇ ਨਾ ਹੀ ਕੋਈ ਭਰਮੇ ਪਾਣੀ ਲਾਉਣ ਦੀ। ਤੁਸੀਂ ਪਾਣੀ ਲਾਓ ਹਲਕਾ ਅਤੇ ਬਾਕੀ ਜੇ ਤੁਹਾਡੀ ਕਣਕ ਨਿਸਾਰਾ ਕਰ ਗਈ ਤਾਂ ਜਿਹੜਾ ਪਾਣੀ ਲਾ ਰਹੇ ਹੋ ਤਾਂ ਅਗਲਾ ਪਾਣੀ ਮੋੜਨਾ ਤੁਸੀਂ ਆਪਦੇ ਖੇਤ ਦੇ ਹਿਸਾਬ ਨਾਲ। ਜੇ ਤੁਹਾਡਾ ਖੇਤ ਰੇਸਲਾ ਤਾਂ 10ਵੇਂ ਦਿਨ ਲਾ ਸਕਦੇ ਹੋ। ਜੇ ਖੇਤ ਮੰਨ ਲਓ ਵੀ ਜ਼ਿਆਦਾ ਉਹਦੇ ਵਾਲਾ ਵੀ ਮਿੱਟੀ ਕਰੜੀ ਹੈ, ਜ਼ਿਆਦਾ ਪਾਣੀ ਲੇਟ ਸੁੱਕਦਾ, ਤਾਂ ਉਹਦੇ ਵਿੱਚ ਤੁਸੀਂ 20 ਦਿਨਾਂ ਬਾਅਦ। ਪਰ ਜਿਹੜਾ ਵੀ ਤੁਸੀਂ ਲਾਸਟ ਤੱਕ ਪਾਣੀ ਜਿਹੜੇ ਆਪਾਂ ਲਾਉਣੇ ਆ, ਉਹਦੇ ਵਾਸਤੇ ਵੈਸੇ ਤਾਂ ਸਪੈਸ਼ਲ ਵੀਡੀਓ 'ਚ ਗੱਲ ਕਰਾਂਗੇ ਅਖੀਰਲਾ ਪਾਣੀ ਕਦੋਂ ਲਾਉਣਾ ਕਣਕ ਨੂੰ। ਪਰ ਜਿੰਨਾ ਟਾਈਮ ਆਪਣੇ ਕਣਕ ਦੇ ਵਿੱਚ ਮਿਲਕ ਸਟੇਜ ਚੱਲਦੀ ਹੈ, ਉਨਾ ਟਾਈਮ ਆਪਾਂ ਸੋਕਾ ਨਹੀਂ ਲੱਗਣ ਦੇਣਾ, ਨਾ ਹੀ ਸੋਕਾ ਲੱਗਣ ਦੇਣਾ, ਨਾ ਹੀ ਡੋਬਾ। ਜੇ ਜ਼ਿਆਦਾ ਪਾਣੀ ਲਾ ਤਾ ਤਾਂ ਵੀ ਨੁਕਸਾਨ ਹੈ, ਜੇ ਸੋਕਾ ਲੱਗ ਗਿਆ ਤਾਂ ਵੀ ਨੁਕਸਾਨ ਹੈ। ਤਾਂ ਪਾਣੀ ਖੇਤਾਂ ਨੂੰ ਹਮੇਸ਼ਾ ਹੁਣ ਹਲਕਾ ਹੀ ਦਿਓ ਅਤੇ ਗਿੱਲੇ ਨੱਕੇ ਪਾਣੀ ਮੋੜੋ। ਤਾਂ ਬਾਕੀ ਜੇ ਕਣਕ ਜ਼ਿਆਦਾ ਭਾਰੀ ਹੋ ਚੁੱਕੀ ਹੈ, ਯੂਰੀਆ ਯਾਰੀਆ ਜ਼ਿਆਦਾ ਪਾਈ ਹੈ, ਡਿੱਗਣ ਤੋਂ ਬਚਾਉਣ ਲਈ ਤੁਸੀਂ ਰਾਤ ਨੂੰ ਪਾਣੀ ਲਾ ਸਕਦੇ ਹੋ। ਪਰ ਹਜੇ ਕਣਕ ਦੇ ਵਿੱਚ ਬੂਰ ਪੈਣ ਵਾਲੀ ਸਟੇਜ ਹੈ, ਹਜੇ ਕਣਕ ਹੌਲੀ ਹੈ, ਕੋਈ ਜ਼ਿਆਦਾ ਭਾਰੀ ਨਹੀਂ ਹੋਈ। ਜ਼ਿਆਦਾ ਭਾਰੀ ਉਦੋਂ ਹੋਊ ਜਦੋਂ ਮਿਲਕ ਸਟੇਜ ਹੋਈ, ਉਸ ਟਾਈਮ ਆਪਾਂ ਸਪੈਸ਼ਲ ਵੀਡੀਓ 'ਚ ਗੱਲ ਕਰਾਂਗੇ, ਕਿਉਂਕਿ ਜਿਹੜੀਆਂ ਕਣਕਾਂ ਮੰਨ ਲਓ ਤੁਹਾਡੀਆਂ ਡਿੱਗਦੀਆਂ ਨੇ, ਉਹ ਆਪਣੇ ਬਿਜਾਈ ਦੇ ਟਾਈਮ ਹੀ ਤੈਅ ਹੋ ਜਾਂਦਾ ਵੀ ਕਣਕ ਡਿੱਗੂਗੀ ਜਾਂ ਨਹੀਂ। ਤਾਂ ਉਹਦੇ ਲਈ ਆਪਾਂ ਸਪੈਸ਼ਲ ਵੀਡੀਓ 'ਚ ਗੱਲ ਕਰਾਂਗੇ ਵੀ ਕਣਕ ਨੂੰ ਡਿੱਗਣ ਤੋਂ ਕਿਵੇਂ ਬਚਾ ਸਕਦੇ ਹਾਂ। ਤਾਂ ਅੱਜ ਦੀ ਵੀਡੀਓ ਦਾ ਮੇਨ ਗੱਲ ਇਹ ਸੀ ਕਿ ਕਣਕ ਦੇ ਵਿੱਚ ਜੋ ਵੀ ਛਿੱਟੇ ਖਾਲੀ ਨਜ਼ਰ ਆ ਰਹੇ ਆ, ਤਾਂ ਉਸ ਤੋਂ ਘਬਰਾਉਣ ਦੀ ਆਪਾਂ ਨੂੰ ਕੋਈ ਬਹੁਤਾ ਵੱਡੀ ਜ਼ਰੂਰਤ ਨਹੀਂ, ਕਿਉਂਕਿ ਉਹ ਇੱਕ ਮੌਸਮ ਦੀ ਮਾਰ ਹੈ ਅਤੇ ਮੌਸਮ ਦੇ ਕਰਕੇ ਹੀ ਛਿੱਟੇ ਜਿਹੜੇ ਖਾਲੀ ਨਜ਼ਰ ਆ ਰਹੇ ਆ, ਹੋਰ ਉਹਦੇ ਵਿੱਚ ਕੋਈ ਵੱਡੀ ਮੇਜਰ ਪ੍ਰੋਬਲਮ ਨਹੀਂ ਹੈਗੀ। ਤਾਂ ਇਹ ਚੀਜ਼ ਨਾਲ ਕਈ ਜ਼ਿਮੀਂਦਾਰਾਂ ਨਾਲ, ਖੇਤੀ ਮਾਹਰਾਂ ਨਾਲ ਗੱਲ ਕਰਕੇ ਪਤਾ ਲੱਗਿਆ, ਜਾਂ ਆਪਣੇ ਪੁਰਾਣੇ ਬਜ਼ੁਰਗ ਜੋ ਕਾਫੀ ਟਾਈਮ ਤੋਂ ਖੇਤੀ ਕਰ ਰਿਹਾ, ਉਹਨਾਂ ਤੋਂ ਪਤਾ ਲੱਗਿਆ ਕਿ 1-2 ਸਾਲ ਪਹਿਲਾਂ ਵੀ ਇਹ ਬੀਤੇ ਟਾਈਮ ਜਿਹੜਾ ਸਾਲ ਲੰਘ ਗਏ, ਉਹਦੇ ਵਿੱਚ ਵੀ ਇੱਦਾਂ ਹੋਇਆ ਸੀ ਉਦੋਂ, ਪਰ ਕਣਕ ਦੇ ਉੱਪਰ ਵਾਲੇ ਮੱਖੀਆਂ ਜਿਹੜੀਆਂ ਖਾਲੀ ਰਹੀਆਂ ਸੀ, ਤਾਂ ਉਸ ਨਾਲ ਕਣਕ ਦਾ ਝਾੜ ਬਹੁਤ ਜ਼ਿਆਦਾ ਵਧੀਆ ਆਇਆ ਸੀ। ਹੁਣ ਕਈ ਜ਼ਿਮੀਂਦਾਰਾਂ ਨਾਲ ਗੱਲ ਕਰਨ ਤੋਂ ਬਾਅਦ ਪਤਾ ਲੱਗਿਆ, ਜਿਨ੍ਹਾਂ ਕੋਲ ਪੁਰਾਣਾ ਡਾਟਾ ਹੈਗਾ, ਉਹ ਕਹਿੰਦੇ ਵੀ ਸਾਡੇ ਵੀ ਕਾਫੀ ਸਾਲ ਪਹਿਲਾਂ ਵੀ ਇੱਦਾਂ ਹੀ ਹੋਇਆ ਸੀ, ਕਣਕ ਦੇ ਛਿੱਟੇ ਖਾਲੀ ਰਹਿ ਗਏ ਸੀ, ਪਰ ਕਣਕ ਦੇ ਵਿੱਚ ਜਿਹੜਾ ਝਾੜ ਆ ਉਹ ਪੂਰਾ ਟੋਪ ਦਾ ਆਇਆ ਸੀ। ਉਹਦਾ ਕਾਰਨ ਇਹ ਹੁੰਦਾ, ਜਿਹੜੀ ਖੁਰਾਕ ਉਸ ਛਿੱਟੇ ਨੂੰ ਜਾਣੀ ਸੀ ਉਹ ਦੂਸਰੇ ਛਿੱਟੇ ਨੂੰ ਮਿਲ ਜਾਂਦੀ ਹੈ, ਜਿਹਦੇ ਨਾਲ ਦਾਣਿਆਂ ਦਾ ਵਜ਼ਨ ਬਣ ਜਾਂਦਾ ਅਤੇ ਦਾਣਿਆਂ ਦੀ ਸ਼ੇਪ ਬਣ ਜਾਂਦੀ ਹੈ। ਪਰ ਕਿਤੇ ਨਾ ਕਿਤੇ ਮੈਂ ਚੈੱਕ ਕਰਿਆ, ਜਿਹੜੇ ਖਾਲੀ ਛਿੱਟੇ ਇਹਨਾਂ ਦੇ ਵਿੱਚ ਵੀ ਦਾਣਾ ਬਣਿਆ ਹੋਇਆ, ਹਲਕਾ ਬਣਿਆ, ਉਹ ਕਿਤੇ ਨਾ ਕਿਤੇ ਹਲਕਾ ਦਾਣਾ ਬਣਨ ਦੀ ਚਾਂਸਸ ਹੈਗੇ ਆ। ਅਤੇ ਬਾਕੀ ਉਸ 'ਚ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ, ਘਬਰਾਉਣ ਦੀ ਜ਼ਰੂਰਤ ਨਹੀਂ। ਜੇ ਤੁਹਾਡੀ ਫਸਲ ਪਾਣੀ ਮੰਗ ਰਹੀ ਹੈ ਤਾਂ ਉਹਨੂੰ ਸਮੇਂ ਸਿਰ ਪਾਣੀ ਲਾਓ। ਜੇ ਕੋਈ ਤੁਸੀਂ ਮੰਨ ਲਓ ਹੈਡਿੰਗ ਸਟੇਜ 'ਤੇ ਆ ਤਾਂ 13-0-45 ਕਰ ਸਕਦੇ ਹੋ, ਮੌਸਮ ਤੋਂ ਵਧੀਆ ਬੱਚਤ ਰੱਖੂਗਾ। ਅਤੇ ਜੇ ਇਕੱਲੀ ਪੋਟਾਸ਼ ਕਰਨਾ ਚਾਹੁੰਦੇ ਹੋ ਤਾਂ ਪੋਟਾਸ਼ ਵੀ ਕਰ ਸਕਦੇ ਹੋ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।